ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Flavour of Punjab ਤੇ। ਅੱਜ ਬਣਾਉਣੇ ਆਪਾਂ ਗਾਜਰ ਪਾਕ ਵਾਲਾ ਖੋਆ, ਤੇ ਆਓ ਜੀ ਆਪਾਂ ਬਣਾਉਣਾ ਕਰਦੇ ਹਾਂ ਸ਼ੁਰੂ।
ਅੱਗੇ ਛੋਟੇ ਹੁੰਦੇ ਨਾ ਧੂਏ ਦੇ ਵਿੱਚ ਹੀ ਬਿਠਾਈ ਰੱਖਦੇ ਨਾ ਮਨਦੀਪ।
ਹਾਂ।
ਆਹ ਤਾਂ ਸੱਸ ਨੂੰ ਬੜਾ ਪਿਆਰਾ ਗਾ ਹੀ ਕਹੀ ਜਾਂਦੇ, ਆਹ ਸੱਸ ਨੂੰ ਬੜੀ ਪਿਆਰੀ ਆ।
ਹਾਂਜੀ, ਜਿਹਦੇ ਕਿਨੇ ਧੂੰਆਂ ਜਾਂਦਾ ਵੀ ਸੱਸ ਨੂੰ ਵੱਧ ਪਿਆਰੀ ਹੈ ਨਾ।
ਬਸ ਇੱਕ ਮੇਰੇ ਵਰਗਾ ਬੈਠਾ ਅੱਖਾਂ ਭੁਲਾਈ ਜਾਂਦਾ ਬੈਠਾ।
ਵੀ ਹਾਏ ਹਾਂ, ਮੈਂ ਤਾਂ ਬੜਾ ਪਿਆਰਾ।
ਹਨਾ। ਐਸੀ ਵੀਰੇ।
ਓਏ ਐਸ਼, ਅੱਜ ਗੁਰਪ੍ਰੀਤ ਕੱਢੂਗਾ ਖੋਆ, ਆਪਾਂ ਖਾਵਾਂਗੇ।
ਮੈਂ ਥੱਲੇ ਲਾ ਦੂੰ ਹਰਾ ਨੂੰ, ਚੱਕ ਹੀ ਜਾਵਾਂਗੇ ਸਾਰਾ।
ਅੱਜ ਰੈਸਪੀ ਬਣਾਉਣਗੇ, ਅਸੀਂ ਖਾਵਾਂਗੇ ਹੈ।
ਖੋਆ ਕੱਢ ਕੇ।
ਸਹੀ ਗੱਲ ਹੈ।
ਇਹ ਤਾਂ ਆਪਾਂ ਨੂੰ ਕਹਿੰਦੇ ਅੱਜ ਹੀ ਨਾ ਖੋਆ ਕੱਢ ਕੇ ਖਵਾਉਣਾ।
ਨਾ ਨਾ, ਖੋਆ ਤਾਂ ਕੱਢ ਲੂੰਗਾ।
ਇਹਨਾਂ ਹਲਵਾਈ ਦੇ ਬੰਦੇ ਰੱਖੀਏ।
ਹਾਂ ਪੁੱਤ, ਆਹ ਸਵੈਟਰ ਲਾ ਦੀ ਤੇਰਾ।
ਵਾਹ।
ਆਪਣਾ ਦੁੱਧ ਜੀ ਅੱਧਾ ਰਹਿ ਗਿਆ ਹੁਣ, ਜਿੰਨਾ ਆਪਾਂ ਦੁੱਧ ਪਾਇਆ ਸੀ ਉਦੋਂ ਅੱਧਾ ਹਿੱਸਾ ਰਹਿ ਗਿਆ। ਆਪਾਂ ਹੌਲੀ ਹੌਲੀ ਇਹਦੇ ਵਿੱਚ ਖੁਰਚਣਾ ਮਾਰੀ ਜਾਣਾ ਤੇ ਜਿਹੜਾ ਸਾਈਡਾਂ ਤੇ ਲੱਗਿਆ ਹੋਇਆ ਇਹਨਾਂ ਨੂੰ ਆਪਾਂ ਹੌਲੀ ਹੌਲੀ ਲਾਹੀ ਜਾਣਾ। ਆ ਮੱਚ ਜਾਂਦਾ ਜਿਹੜਾ ਸਾਈਡਾਂ ਤੇ, ਤੇ ਖੁਰਚਣੇ ਨੂੰ ਆਪਾਂ ਮਾਰੀ ਜਾਣਾਗਾ ਥੱਲੇ, ਤਾਂ ਜੋ ਆਪਣਾ ਦੁੱਧ ਜਿਹੜਾ ਥੱਲੇ ਨਾ ਲੱਗੇ। ਜੇ ਆਪਾਂ ਖੁਰਚਣਾ ਨਾ ਮਾਰਿਆ ਤਾਂ ਆਪਣਾ ਦੁੱਧ ਸਾਰਾ ਥੱਲੇ ਲੱਗ ਜੂਗਾ ਤੇ ਜਿਹੜਾ ਖੋਏ ਦਾ ਟੇਸਟ ਹੈ ਬਿਲਕੁਲ ਖਰਾਬ ਹੋ ਜੂਗਾ।
ਵੈਸੇ ਹੁਣ ਅੱਗੇ ਨਾਲੋਂ ਤਾਂ ਫਰਕ ਬਹੁਤ ਪੈ ਗਿਆ। ਪੰਦਰਾਂ ਕੁ ਮਿੰਟ ਚ ਤਿਆਰ ਆ, ਰੈਡੀ ਹੈ। ਵੀਹ ਮਿੰਟ ਵੀ ਲੱਗ ਸਕਦੇ ਆ।
ਪੰਦਰਾਂ ਕੁ ਮਿੰਟ ਚ ਨਿਕਲ ਆਊਗਾ ਜੀ, ਥੋੜ੍ਹਾ ਜਿਹਾ ਬਸ ਧਿਆਨ ਜਿਹਾ ਰੱਖਣਾ ਪਊਗਾ।
ਹੁਣ ਥੱਲੇ।
ਨਹੀਂ ਪਤਾ ਹੁੰਦਾ ਜੀ, ਸਭ ਤੋਂ ਹੁੰਦੇ ਆ ਗਲਤੀਆਂ।
ਹਾਂ, ਕਈ ਵਾਰ ਗਲਤੀ ਹੋ ਜਾਂਦੀ ਹੈ, ਇਹ ਤਾਂ ਮੰਨਦੇ ਆ ਗੱਲ। ਉਹਦੇ ਵਿੱਚ ਅੱਗ ਘਟਾਈ ਹੈ ਕਿ ਚੱਲੀ ਜਾਣ ਦੇ ਇੰਨੀ ਅੱਗ ਹੀ?
ਘੱਟ ਤੇ ਹੀ ਰੱਖਣਾ ਜੀ, ਫਿਰ ਸਿੱਟੇ ਵਾਲੇ ਪੈਣਗੇ ਉੱਪਰ।
ਹਾਂ, ਲੋ ਫਲੇਮ ਇਹਨੂੰ ਕਹਿੰਦੇ ਲੋ ਫਲੇਮ।
ਹਾਂ, ਗੈਸ ਦਾ ਜਿਹੜਾ ਫਲੇਮ ਆ ਉਹ ਘੱਟ ਰੱਖਣਾ।
ਗਾਹ ਨੂੰ ਭੱਠੀ ਤੇ ਕੱਢਾਂਗੇ ਆਪਾਂ, ਚੰਗਾ। ਥੋੜਾ ਜਿਹਾ ਮੈਨੂੰ ਧੂੰਏਂ ਦੀ ਸ਼ਿਕਾਇਤ ਲੱਗਦੀ ਰਹੀ
ਆਪਣੇ ਬਾਲਣ ਬਹੁਤ ਜ਼ਿਆਦਾ ਪਿਆ ਸੀ, ਤਾਂ ਕਰਕੇ ਚੁੱਲ੍ਹੇ ਤੇ ਕੱਢਿਆ ਜੀ। ਫਿਰ ਬਾਲਣ ਸਾਂਭਣ ਦਾ ਵੀ ਔਖਾ ਹੋ ਜਾਂਦਾ।
ਐਸ਼ ਕਿੱਧਰ ਗਈ?
ਐਸ਼ ਵੀਰੇ।
ਐਸ਼ ਵੀ ਅੰਦਰ ਵਗ। ਇੱਕ ਛੋਟਾ ਖੁਰਚਣਾ ਲੈਣਾ ਪਊ।
ਕਰਛੀ।
ਨਾ ਨਾ, ਮੰਮੀ ਤੂੰ ਬਾਹਰ ਕੀ ਬੰਦੇ ਪਏ?
ਇੰਨਾ ਤਾਂ ਹੋ ਗਿਆ, ਬਣ ਗਿਆ।
ਬਸ ਹੁਣ ਤਾਂ ਦਸ ਪੰਦਰਾਂ ਮਿੰਟ ਲੱਗਣਗੇ, ਦਸ ਪੰਦਰਾਂ ਮਿੰਟ ਲੱਗਣਗੇ ਹੁਣ ਤਾਂ।
ਹੂੰ ਨਾ ਨਾ ਬਾਹਲਾ ਸੇਕ ਨਹੀਂ ਚਾਹੀਦਾ ਮੈਨੂੰ ਤਾਂ, ਛਿੱਟੇ ਵਾਲੇ ਪੈਂਦੇ ਉੱਤੇ।
ਜਦੋਂ ਬੁੱਝ ਗਈ ਮਾੜੀ ਜਿਹੀ ਗਾਹਾਂ ਕਰ।
ਹੁਣ ਜਦੋਂ ਆਹ ਥੋੜਾ ਰਹਿ ਜਾਂਦਾ ਦੁੱਧ, ਉਹ ਤਾਂ ਵਾਲੇ ਛਿੱਟੇ ਪੈਣ ਲੱਗ ਜਾਂਦੇ। ਨਾਲ ਹੁਣ ਤਾਂ ਪੂਰਾ ਉੱਤੇ ਪੈਂਦਾ ਨੇ, ਧਿਆਨ ਵੀ ਪੂਰਾ ਰੱਖਣਾ ਪਊ ਹੁਣ,
ਹਾਂ ਹਾਂ,
ਕਿਉਂਕਿ ਥੱਲੇ ਅੱਗ ਘੱਟ ਰੱਖਣੀ ਪਊਗੀ।
ਬਸ ਤੇ ਅੱਗ ਘੱਟ ਕਰ ਲੈ ਫਿਰ।
ਹੁਣ ਜੀ ਸਾਰਾ ਖੋਆ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲੈਂਦੇ। ਗਾਜਰ ਪਾਕ ਬਣਾਉਣੇ ਆ, ਇਹਦੇ ਲਈ ਆਪਾਂ ਦੋ ਕਿਲੋ ਗਾਜਰਾਂ ਲਈਆਂ ਨੇ। ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਸੀ, ਧੋ ਕੇ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾ ਦਿੰਦੇ। ਗਾਜਰ ਪਾਕ ਦਾ ਖੋਆ ਬਣਾਉਣ ਦੇ ਲਈ ਪਹਿਲਾਂ ਆਪਾਂ ਗਾਜਰਾਂ ਜਿਹੜੀਆਂ ਉਹ ਪਾ ਲਈਆਂ। ਹੁਣ ਆਪਾਂ ਇਹਨਾਂ ਦਾ ਪਾਣੀ ਮਚਾ ਦਾਂਗੇ। ਜਦੋਂ ਇਹਦਾ ਪਾਣੀ ਮੱਚ ਗਿਆ, ਫਿਰ ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਦੇਸੀ ਘਿਓ ਦੇ ਪਾ ਦਾਂਗੇ। ਘਿਓ ਆਪਾਂ ਤਾਂ ਪਾ ਰਹੇ ਹਾਂ ਜੀ, ਜਿਹੜੀਆਂ ਗਾਜਰਾਂ ਥੋੜ੍ਹੀਆਂ ਹਜੇ ਬਣੀਆਂ ਨਹੀਂ ਹੈਗੀਆਂ ਆਪਣੀਆਂ, ਸੌਫਟ ਨਹੀਂ ਹੋਈਆਂ ਹੈਗੀਆਂ, ਘਿਓ ਪਾਉਣ ਨਾਲ ਜਿਹੜੀਆਂ ਸੌਫਟ ਹੋ ਜਾਣਗੀਆਂ, ਤਾਂ ਕਰਕੇ ਆਪਾਂ ਦੋ ਚਮਚੇ ਇਹਦੇ ਵਿੱਚ ਦੇਸੀ ਘਿਓ ਦੇ ਪਾਏ ਆ। ਇੱਥੇ ਜੀ ਆਪਣਾ ਕੈਮਰਾ ਬੰਦ ਹੋ ਗਿਆ ਸੀਗਾ। ਆਪਾਂ ਦੋ ਕਿਲੋ ਗਾਜਰਾਂ ਦਾ ਗਜਰੇਲਾ ਬਣਾਇਆ ਗਾ। ਇਹਦੇ ਵਿੱਚ ਆਪਾਂ ਕਿਲੋ ਖੋਆ ਪਾਇਆ ਤੇ ਖੋਆ ਬਣ ਕੇ ਜੀ ਆਪਣਾ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਇਹਨਾਂ ਨੂੰ ਥਾਲੀ ਦੇ ਵਿੱਚ ਜਮਾ ਲਿਆ। ਥਾਲੀ ਦੇ ਵਿੱਚ ਘਿਓ ਲਗਾ ਕੇ ਵਿੱਚ ਆਪਾਂ ਖੋਆ ਪਾ ਲਿਆ ਤੇ ਉੱਪਰ ਆਪਾਂ ਡਰਾਈ ਫਰੂਟ ਪਾਤੇ ਤੇ ਹੁਣ ਆਪਾਂ ਇਹਦੇ ਉੱਪਰ ਚਾਂਦੀ ਦਾ ਵਰਕ ਲਗਾ ਦਾਂਗੇ ਜੀ। ਇਸ ਤੋਂ ਬਾਅਦ ਜੀ ਆਪਾਂ ਇਹਨੂੰ ਦੋ ਘੰਟੇ ਲਈ ਰੈਸਟ ਤੇ ਰੱਖ ਦਾਂਗੇ ਤੇ ਇਸ ਦੇ ਪੀਸ ਕੱਟ ਲਾਂਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।